ਹੁਣ ਅਸੀਂ ਇੱਕ ਨਵਾਂ ਚਲਾ ਰਹੇ ਹਾਂ, ਅੱਜ ਕੈਬਨਿਟ 'ਚ ਪਾਸ ਕੀਤਾ ਹੈ। ਅਸੀਂ ਸੱਤਰ ਕੁ ਸੱਤਰ ਤੋਂ ਅੱਸੀ ਸਕੂਲ ਚੁਣਾਂਗੇ, ਜਿਹੜੇ ਸਕੂਲ ਆਫ ਐਮੀਨੈਂਸ ਇੱਕ ਸੌ ਸਤਾਰਾਂ ਨੇ, ਉਹ 'ਚੋਂ ਅੱਸੀ ਕੁ ਚੁਣਾਂਗੇ ਜਿੱਥੇ ਰਿਜ਼ਲਟ ਤੇ ਐਡਮਿਸ਼ਨ ਵਧੀਆ। ਇੱਕ I P S ਅਫਸਰ ਨੂੰ, ਇੱਕ I A S ਅਫਸਰ ਨੂੰ, ਇੱਕ I F S ਅਫਸਰ ਨੂੰ, ਫੋਰੈਸਟ ਸਰਵਿਸ ਨੂੰ, ਵੱਡੇ ਅਫਸਰ ਜਿਹੜੇ ਨੇ ਜ਼ਿਲ੍ਹੇ ਦੇ, ਉਹਨੂੰ ਇੱਕ ਇੱਕ ਸਕੂਲ ਅਸੀਂ ਕਹਾਂਗੇ ਤੁਸੀਂ ਸਕੂਲ ਅਡਾਪਟ ਕਰ ਲਓ, ਤੁਸੀਂ ਹਫ਼ਤੇ 'ਚ ਇੱਕ ਦਿਨ ਉੱਥੇ ਸਕੂਲ 'ਚ ਜਾ ਕੇ ਆਉਣਾ, ਬੱਚਿਆਂ ਨਾਲ ਗੱਲਾਂ ਕਰਨੀਆਂ ਬਸ। ਜੇ ਕਿਸੇ ਨੇ ਪੁਲਿਸ 'ਚ ਜਾਣਾ ਤੁਸੀਂ ਦੱਸ ਦੇਣਾ ਬਈ ਪੁਲਿਸ 'ਚ ਐਂ ਜਾਈਦਾ ਹੁੰਦਾ, ਮੈਂ ਵੀ ਪੁਲਿਸ 'ਚ ਐਂ ਗਿਆ ਸੀ, ਆਹ ਟੈਸਟ ਹੁੰਦਾ, ਆਹ ਗੱਲ ਹੁੰਦੀ ਹੈ। ਉਹ ਬੱਚੇ ਦਾ ਹੌਸਲਾ ਵੱਧਦਾ, ਮੈਨੂੰ ਪੁਲਿਸ ਦੱਸ ਕੇ ਜਾਂਦੀ ਹੈ ਕਿ ਪੁਲਿਸ 'ਚ ਕਿਵੇਂ ਜਾਣਾ। ਕਿਸੇ ਨੇ ਕਹਿਣਾ ਮੈਂ ਡੀਸੀ ਬਣਨਾ, ਤਾਂ ਜਿਹੜੀ ਡਿਪਟੀ ਕਮਿਸ਼ਨਰ ਨੇ ਉਹ ਦੱਸ ਦੇਣ ਵੀ ਆਹ ਪੜ੍ਹਾਈ ਹੁੰਦੀ ਹੈ, ਇਹ ਤੋਂ ਬਾਅਦ ਇੰਨਾ ਪੜ੍ਹਨਾ ਪੈਂਦਾ, ਇੰਨੇ ਰੈਂਕ ਆ ਜਾਂਦੇ ਨੇ, ਇੰਨੇ ਰੈਂਕ ਤੱਕ ਤੁਹਾਡਾ ਜਿਹੜਾ ਫਿਰ ਸਿਲੈਕਸ਼ਨ ਹੋ ਜਾਂਦੀ ਹੈ, ਤਾਂ ਕਿ ਬੱਚਿਆਂ ਨੂੰ ਮੈਂਟਰ ਮਿਲ ਜਾਣ ਟੀਚਰਾਂ ਤੋਂ ਬਿਨਾਂ ਕਾਮਯਾਬ ਬੰਦੇ ਹੋਰ। ਫਿਰ ਜਦੋਂ ਇਹ ਕਾਮਯਾਬ ਹੋ ਗਿਆ, ਫਿਰ ਇਹਨੂੰ ਅਸੀਂ ਪੀਸੀਐਸ ਲੈਵਲ ਤੱਕ ਲੈ ਜਾਵਾਂਗੇ, ਐਸਡੀਐਮ ਜਾਇਆ ਕਰਨ, ਹੈ ਨਾ। ਫਿਰ ਹੋਰ ਵੱਡੇ ਅਫਸਰ ਜਿਹੜੇ ਨੇ ਉਹਨਾਂ ਨੂੰ ਭੇਜਿਆ ਕਰਾਂਗੇ ਕਿ ਸਕੂਲ ਇੱਕ ਇੱਕ ਲੈ ਲਓ ਤੁਸੀਂ, ਉਸੇ ਉਸ ਸਕੂਲ ਦੇ ਵਿੱਚ ਗੇਟ ਤੇ ਨਾਮ ਲਿਖਿਆ ਜਾਊਗਾ, ਔਰ ਜਦੋਂ ਤੁਸੀਂ ਜਾਓਗੇ ਪਿੰਡ 'ਚ, ਪਿੰਡ ਦੇ ਲੋਕ ਵੀ ਆਉਣਗੇ, ਪਿੰਡ ਦੇ ਲੋਕਾਂ ਨਾਲ ਮੁਲਾਕਾਤ ਹੋ ਜਾਊਗੀ, ਲੋਕਾਂ ਨਾਲ ਮੁਲਾਕਾਤ ਹੋ ਜਾਊਗੀ, ਉਹ ਕਹਿੰਦੇ ਐਸਐਸਪੀ ਸਾਡੇ ਬੱਚਿਆਂ ਨੂੰ ਦੱਸਣ ਆਉਂਦਾ ਯਾਰ, ਹੈਂ ਡੀਐਸਪੀ ਆਇਆ ਯਾਰ ਅੱਜ, ਅੱਜ ਐਸਪੀ ਆਇਆ। ਸੋ ਉਹਦੇ ਨਾਲ ਬਹੁਤ ਲੋਕਾਂ 'ਚ ਜਿਹੜੀ ਆ ਡਰ ਪਿਆ ਹੋਇਆ ਬੈਠਾ ਹਨਾ, ਉਹ ਨਿਕਲ ਜੂਗਾ ਤੇ ਉਹਨਾਂ ਨੂੰ ਲੱਗੂਗਾ ਕਿ ਇਹ ਸਾਡੇ ਜਿਹੜੇ ਨੇ ਨਾ ਬੱਚਿਆਂ ਦੀ ਤਰੱਕੀ ਵਾਸਤੇ ਇੱਥੇ ਆਏ ਨੇ। ਬੜੇ ਨਵੇਂ ਨਵੇਂ ਆਈਡੀਏ ਕੱਢ ਰਹੇ ਆ ਪੰਜਾਬ ਨੂੰ ਨੰਬਰ ਵਨ ਸੂਬਾ ਬਣਾਉਣ ਵਾਸਤੇ।